ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਲੈ ਕੇ ਆਏ ਦੋਵੇਂ ਮਾਂ ਪੁੱਤ ਤੇ ਰਲ ਕੇ ਬਣਾਵਾਂਗੇ ਬਹੁਤ ਹੀ ਵਧੀਆ ਵੀਡੀਓ। ਸਾਰੀ ਵੀਡੀਓ ਦੇਖਿਓ। ਜਿਸ ਤਰ੍ਹਾਂ ਤੁਹਾਨੂੰ ਪਤਾ ਵੀ ਸਰਦੀਆਂ ਸ਼ੁਰੂ ਆ, ਮਤਲਬ ਠੰਡ ਵਾਹਵਾ ਜ਼ੋਰ ਤੇ ਹੋ ਗਈ ਆ, ਤੇ ਇਹਨਾਂ ਇਸ ਟਾਈਮ 'ਚ ਆ ਕੇ ਆਪਣੇ ਬੱਚੇ ਤਰ੍ਹਾਂ ਮਤਲਬ ਜ਼ੁਕਾਮ ਲੱਗ ਗਿਆ, ਖੰਘ ਹੋ ਗਈ ਹੈ ਨਾ, ਕੁਛ ਬਾਹਰੋਂ ਵਾਇਰਸ ਆ ਗਿਆ, ਕੋਈ ਘਰੋਂ ਉਹੀ ਚੀਜ਼ ਬਣਾ ਕੇ ਖਾ ਲਈ।
ਠੰਡ ਠੁੰਡ ਲੱਗ ਜਾਂਦੀ ਆ।
ਤੇ ਇਹਦੇ ਵਿੱਚ ਜਿਹੜਾ ਆਪਣਾ ਬੱਚਿਆਂ ਦਾ ਇਮਿਊਨਿਟੀ ਸਿਸਟਮ ਆਪਾਂ ਸਟਰੋਂਗ ਕਰਨਾ, ਥੋੜਾ ਜਿਹਾ ਅੰਦਰੋਂ ਸਟਰੋਂਗ ਰਹਿਣਾ, ਅੰਦਰੋਂ ਗਰਮੈਸ਼ ਉਹਨਾਂ ਨੂੰ ਮਿਲੇ, ਉਹਨਾਂ ਵਾਸਤੇ ਉਹਨਾਂ ਨੂੰ ਕੀ ਚੀਜ਼ ਦਈਏ, ਉਹ ਚੀਜ਼ ਆਪਾਂ ਅੱਗੇ 'ਚ ਬਣਾਉਣ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਸਾਰੀ ਵੀਡੀਓ ਵੇਖਿਓ। ਤੇ ਆਜੋ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ ਮਾਤਾ ਜੀ, ਕੀ ਬਣਾ ਰਹੇ ਆਪਾਂ?
ਤੇ ਅੱਜ ਆਪਾਂ ਬਣਾ ਰਹੇ ਛੋਲਿਆਂ ਦੀ ਪੰਜੀਰੀ।
ਛੋਲਿਆਂ ਦੀ ਪੰਜੀਰੀ।
ਹਾਂ,
ਤੇ ਉਹਦੇ ਵਾਸਤੇ ਆਪਾਂ ਕੀ ਕੀ ਲਿਆ ਦੱਸੀਏ ਫਿਰ ਆਪਾਂ।
ਇਹਦੇ ਵਿੱਚ ਆਪਾਂ ਲਏ ਆ ਛੋਲੇ ਦੋ ਕਿਲੋ ਭੁੱਜੇ ਹੋਏ।
ਅੱਛਾ, ਭੁੱਜੇ ਹੋਏ। ਠੀਕ ਆ ਜੀ।
ਵਿੱਚ ਆਪਾਂ ਲਿਆ ਦੋ ਕਿਲੋ ਘਿਓ, ਪੌਣੇ ਕੁ ਦੋ ਕਿਲੋ ਹੋਊਗਾ, ਡੇਢ ਕੁ ਕਿਲੋ।
ਇਹ ਆਪਣਾ ਘਰ ਦਾ ਘਿਓ ਆ ਜੀ?
ਇਹ ਆਪਣਾ ਘਰ ਦਾ ਘਿਓ ਵਾ, ਇਹ ਇੰਨਾ ਹੀ ਵਾਧੂ ਹੋ ਜਾਣਾ ਵਾ, ਬਾਜ਼ਾਰ ਵਾਲਾ ਤੇ ਪੂਰਾ ਦੋ ਕਿਲੋ ਹੀ ਪੈਣਾ ਸੀ।
ਹਾਂ, ਠੀਕ ਹੈ, ਠੀਕ ਹੈ।
ਤੇ ਇੱਕ ਕਿਲੋ ਸ਼ੱਕਰ।
ਤੇ ਅੱਛਾ, ਇੱਕ ਕਿਲੋ ਸ਼ੱਕਰ।
ਹਾਂਜੀ, ਤੇ ਸੌ ਗ੍ਰਾਮ ਪਾਵਾਂਗੇ ਗੂੰਦ, ਚਾਰੇ ਗੂੰਦਾਂ।
ਚੱਲ ਹਾਂਜੀ, ਇਹ ਚਾਰੇ ਗੂੰਦਾਂ ਹੋ ਗਈਆਂ।
ਹਾਂ, ਸੌ ਗ੍ਰਾਮ ਚਾਰੇ ਮਗਜ,
ਸੌ ਗ੍ਰਾਮ ਚਾਰੇ ਮਗਜ, ਇਹ ਵੀ ਮਤਲਬ ਚਾਰੇ, ਮਤਲਬ ਇਹ ਚ।
ਚਾਰੇ ਹੀ ਆ। ਹਾਂਜੀ, ਇਹਦੇ ਚ ਵੀ ਆ ਵੇਖੋ, ਕੁਛ ਮੋਟੇ ਆ, ਕੁਛ ਬਰੀਕ ਆ।
ਓਕੇ ਓਕੇ, ਠੀਕ ਠੀਕ ਹੈ ਜੀ। ਸੌ ਗ੍ਰਾਮ, ਸੌ ਗ੍ਰਾਮ ਕਾਜੂ।
ਸੌ ਗ੍ਰਾਮ ਕਾਜੂ ਤੇ ਸੌ ਗ੍ਰਾਮ ਹੀ ਆਪਾਂ ਬਦਾਮ ਪਾਵਾਂਗੇ।
ਅੱਛਾ, ਬਦਾਮ ਦੀ ਗਿਰੀ।
ਹਾਂ, ਬਦਾਮ ਦੀ ਗਿਰੀ। ਤੇ ਸੌ ਗ੍ਰਾਮ ਪਾਵਾਂਗੇ ਫੁੱਲ ਮਖਾਣੇ, ਤੇ ਸੌ ਗ੍ਰਾਮ ਪਾਵਾਂਗੇ ਆਪਾਂ ਸੌਂਫ, ਤੇ ਸੌ ਗ੍ਰਾਮ ਪਾਵਾਂਗੇ ਆਪਾਂ ਜਵੈਣ, ਤੇ ਸੌ ਗ੍ਰਾਮ ਪਾਵਾਂਗੇ ਆਪਾਂ ਖਸਖਸ, ਤੇ ਇੱਕ ਪਾਵਾਂਗੇ ਆਪਾਂ ਜੁੱਟ।
ਠੀਕ ਹੈ ਜੀ, ਠੀਕ ਆ। ਹਾਂਜੀ, ਜਵੈਣ। ਠੀਕ ਆ ਜੀ। ਖਸਖਸ
ਇਹਦਾ ਆਪਾਂ ਬੂਰਾ ਬਣਾ ਲਾਂਗੇ। ਬੂਰਾ ਆਪਾਂ ਨਹੀਂ ਲਿਆਂਦਾ, ਬੂਰਾ ਬਾਜ਼ਾਰ ਚੋਂ ਆਪਾਂ ਨਹੀਂ ਲਿਆਂਦਾ, ਸੁੱਕਾ ਜਿਹਾ, ਇਹਦੇ ਵਿੱਚੋਂ ਤੇਲ ਵੀ ਥੋੜਾ ਬਹੁਤ ਨਿਕਲੂਗਾ।
ਤੇ ਬੂਰਾ ਬੂਰਾ ਬਾਜ਼ਾਰ 'ਚੋਂ ਵੀ ਮਿਲ ਜਾਂਦਾ।
ਇਹ ਆਪਾਂ ਆਪਣਾ ਬਣਾਵਾਂਗੇ।
ਠੀਕ ਹੈ, ਠੀਕ ਹੈ ਵੀ ਉਸ ਤੇ ਆਹ ਖਸਖਸ ਹੈ ਜੀ। ਇਹਦੇ ਬਾਰੇ ਨਾ ਇਹ ਸਾਡੇ ਕਿਸੇ ਮਿੱਤਰ ਪਿਆਰੇ ਦੋਸਤ ਹੀ ਆ ਵੀ, ਉਹ ਸਾਡੀ ਵੀਡੀਓ ਦੇਖਦੇ ਆ ਤੇ ਉਹਨਾਂ ਸਾਨੂੰ ਕਮੈਂਟ ਕੀਤਾ ਸੀ ਵੀ ਇਹ ਨਸ਼ਾ ਇੱਕ।
ਹਾਂ, ਇਹ ਖਸ
ਹਾਂਜੀ,
ਨਸ਼ਾ ਤੇ ਰੋਟੀ ਵੀ ਹੁੰਦੀ ਜੇ ਵੱਧ ਖਾ ਲੋ ਤੇ।
ਨਾਲੇ ਪਤਾ ਉਹ ਜਿਹੜੀ ਜਿਹ ਚ ਮੈਂ ਸੁਣਿਆ ਵੀ ਜਿਹਦੇ ਚ ਨਸ਼ਾ ਹੁੰਦਾ ਉਹ ਕਾਲੀ ਹੁੰਦੀ ਖਸਖਸ, ਤੇ ਇਹ ਆਪਣੀ ਚਿੱਟੀ ਖਸਖਸ ਹੈ, ਤੇ ਉਦਾਂ ਪਰ ਨਸ਼ਾ ਆਪਾਂ ਹਰੇਕ ਚੀਜ਼ 'ਚ ਫਿਰ ਆਪਾਂ ਗਿਣ ਸਕਦੇ ਹਾਂ।
ਆਹੋ, ਕਾਲੀ ਹੁੰਦੀ, ਚਲੋ ਇਹ ਚ ਵੀ ਹੋਊਗਾ। ਹਾਂ, ਹਰੇਕ ਚੀਜ਼ 'ਚ ਹੁੰਦਾ, ਰੋਟੀ 'ਚ ਵੀ ਹੁੰਦਾ।
ਹਾਂਜੀ ਹਾਂਜੀ ਹਾਂਜੀ,
ਵੱਧ ਨਹੀਂ ਖਾਣਾ, ਲਿਮਟ 'ਚ ਖਾਓ, ਕਿਸੇ ਚੀਜ਼ 'ਚ ਨਸ਼ਾ ਨਹੀਂ ਹੈਗਾ।
ਚਲੋ ਠੀਕ।
ਇਹ ਆਪਾਂ ਦਵਾਈ ਸਮਝ ਕੇ ਵਰਤਣੀ ਆ।
ਹਾਂਜੀ, ਨਾਲੇ ਬੱਚਿਆਂ ਦੇ ਦਿਮਾਗ ਵਾਸਤੇ ਬਹੁਤ ਜ਼ਰੂਰਤ ਹੁੰਦੀ ਹੈ ਇਸ ਚੀਜ਼ ਦੀ।
ਹਾਂ, ਦਿਮਾਗ ਵਾਸਤੇ ਵਧੀਆ ਹੁੰਦੀ ਆ ਇਹ, ਜ਼ੁਕਾਮ ਵਾਸਤੇ ਵਧੀਆ ਹੁੰਦੀ ਆ।
ਹਾਂਜੀ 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 ਹਾਂਜੀ
ਇਹ ਬਹੁਤ ਚੀਜ਼ ਵਧੀਆ, ਪਰ ਖਾਓ ਲਿਮਟ ਨਾਲ, ਜ਼ਿਆਦਾ ਨਾ ਖਾਓ।
ਹਾਂਜੀ,
ਜ਼ਿਆਦਾ ਜ਼ਿਆਦਾ ਖਾਣ ਤੇ ਨਸ਼ਾ ਹੁੰਦਾ।
ਠੀਕ ਹੈ।
ਹਾਂ, ਤੇ ਆ ਜਾਓ ਆਪਾਂ ਹੁਣ ਇਹਨੂੰ ਬਣਾਉਨੇ ਆ।
ਹਾਂਜੀ, ਠੀਕ ਹੈ।
ਛੋਲੇ ਪੀਸ ਲੈਨੇ ਆ ਆਪਾਂ, ਤੇ ਆ ਬਾਕੀ ਡਰਾਈ ਫਰੂਟ ਆਪਾਂ ਜਿਹੜਾ ਇਹਨਾਂ ਨੂੰ ਡਰਾਈ ਕਰ ਲਾਂਗੇ, ਥੋੜਾ ਥੋੜਾ ਇਹਨਾਂ ਨੂੰ ਭੁੰਨ ਲਾਂਗੇ।
ਅੱਛਾ, ਆਹ ਛੋਲਿਆਂ ਨੂੰ ਪਹਿਲਾਂ ਆਪਾਂ ਨਾ ਗ੍ਰਾਈਂਡਰ 'ਚ ਪਾ ਲਈਏ ਹਨਾ।
ਹਾਂ
ਤੁਸੀਂ ਆਹ ਅੱਗ ਬਾਲ ਲਓ ਤੇ ਮੈਂ ਛੋਲੇ ਗ੍ਰਾਈਂਡ ਕਰ ਦਿੰਦਾ ਵਾਂ।
ਹਾਂ ਹਾਂ
ਤੇ ਇਹ ਮਤਲਬ ਆਪਾਂ ਕੜਾਹੀ ਵੀ ਨਵੀਂ ਲਈ ਨਾ।
ਹਾਂ, ਕੜਾਹੀ ਸਾਡੀ ਪੁਰਾਣੀ ਟੁੱਟ ਗਈ ਸੀ ਨਾ, ਤੇ ਨਵੀਂ ਲਈ ਆ।
ਚਲੋ ਹੂੰ, ਵਾਹ, ਭਾਰੀ ਉੱਠ ਕੇ ਰੱਖਣੀ ਪੈਂਦੀ ਆ, ਥੋੜੀ ਭਾਰੀ ਆ ਉਹਦੇ ਨਾਲੋਂ।
ਆਹੋ, ਹਾਂ
ਛੋਲੇ ਆਪਣੇ ਗ੍ਰਾਈਂਡ ਹੋ ਗਏ ਆ ਤੇ ਆ ਠੀਕ ਆ ਹੁਣ ਇਦਾਂ ਦਾ ਵਧੀਆ। ਤੇ ਆ ਸਾਰੇ ਆਪਾਂ ਕਰ ਲੈਂਦੇ ਆ ਛੋਲੇ।
ਇਹ ਵੀ ਕੰਮ ਚੰਗਾ ਚੱਲਿਆ ਉਦਾਂ, ਨਹੀਂ ਤੇ ਪਹਿਲਾਂ ਦੂਜੇ ਨਾਲ ਕਰਨਾ ਪੈਂਦਾ ਹੁੰਦਾ ਸੀ, ਉਹ ਡੰਡੇ ਜਿਹੇ ਵਾਲੇ ਨਾਲ। ਤਾਂ ਕਰਨਾ। ਕੜਾਹੀ ਗਰਮ ਆਪਣੀ ਹੋ ਗਈ ਆ, ਇਹ ਚ ਪਾਵਾਂਗੇ ਆਪਾਂ ਦੇਸੀ ਘਿਓ। ਇਹਨੂੰ ਪਹਿਲਾਂ ਗਰਮ ਕਰਕੇ ਸਾਨੂੰ ਕੱਢਣਾ ਪਿਆ। ਇਹ ਮੈਂ ਤਾਂ ਸਾਰਾ ਘਿਓ ਪਾਉਣਾ, ਕੋਈ ਰੱਖਣਾ ਵੀ ਆ?
ਸਾਰਾ ਹੀ ਪਾ ਲੈਣਾ ਵਾ।
ਅੱਛਾ, ਡੇਢ ਕਿਲੋ ਦਾ ਡੇਢ ਕਿਲੋ ਹੀ।
ਆਹੋ, ਪੈ ਜਾਣਾ ਡੇਢ ਕਿਲੋ।
ਠੀਕ ਹੈ, ਮੈਂ ਕਈ ਵੇਲੇ ਕੋਈ ਬਾਅਦ ਚ ਵੀ ਪਾਉਂਦਾ ਹੁੰਦਾ ਨਾ।
ਨਹੀਂ ਨਹੀਂ, ਬਾਅਦ ਚ ਆਪਾਂ ਉਹ ਦੂਜਾ ਕਿਲੋ ਬਾਅਦ ਚ ਪਾਵਾਂਗੇ ਨਾ।
ਠੀਕ ਹੈ, ਠੀਕ। ਉਹ ਮੈਂ ਤਾਂ ਮੈਂ ਤਾਂ ਹੀ ਉਹ ਕਹਿੰਦਾ ਨਾ, ਮੈਂ ਹੁਣ ਪੁੱਛਦੇ ਵੀ ਹੁਣ ਸਾਰਾ ਪਾ ਲੈਣਾ।
ਇਹਦੇ ਚ ਆਪਾਂ ਡਰਾਈ ਫਰੂਟ ਭੁੰਨ ਲੈਨੇ। ਨਹੀਂ, ਸਾਰਾ ਨਹੀਂ ਪਾਉਣਾ, ਇੰਨਾ ਕੁ ਪਾਵਾਂਗੇ ਜੀ।
ਅੱਛਾ, ਇਹ ਆਪਣੇ ਡਰਾਈ ਫਰੂਟ ਆ, ਇਹ ਆਪਾਂ ਸਾਰੇ ਫਰਾਈ ਕਰਾਂਗੇ ਤੇ ਬਾਅਦ ਚ ਇਹਦੀ ਵੀ ਮਤਲਬ ਪਿਸਾਈ ਹੋਣੀ ਹੈ ਨਾ ਮਾਤਾ ਜੀ?
ਹਾਂ ਹਾਂ।
ਤੇ ਇੱਧਰ ਆਪਣੇ ਛੋਲੇ ਵੀ ਮਤਲਬ ਉਹਨਾਂ ਦਾ ਵੀ ਕੰਮ ਚੱਲਣ ਦਿਆ। ਇਹ ਆਪਾਂ ਜੁੱਟ ਆ, ਜੁੱਟ ਦੀ ਜ਼ਿੰਮੇਵਾਰੀ ਆਪਾਂ ਨਿੱਕੇ ਬੰਦੇ ਨੂੰ ਦੇਵਾਂਗੇ। ਉਹ ਤੈਨੂੰ ਕ੍ਰਸ਼ ਕਰ ਦੇ ਇਹ ਸਾਈਡ ਤੇ। ਇਹ ਸਾਡਾ ਬੰਦਾ ਹਰਨੂਰ।
ਲਓ ਜੀ, ਆਪਣਾ ਘਿਓ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਫੁੱਲ ਮਖਾਣੇ। ਤੇ ਲਓ ਜੀ, ਫੁੱਲ ਮਖਾਣੇ ਆਪਣੇ ਭੁੱਜ ਗਏ ਆ ਤੇ ਆਪਾਂ ਇਹਨਾਂ ਨੂੰ ਹੁਣ ਕੱਢ ਲੈਨੇ ਆ। ਤੇ ਹੁਣ ਆਪਾਂ ਪਾ ਦਿੰਦੇ ਇਹਦੇ ਵਿੱਚ ਚਾਰੇ ਗੂੰਦਾਂ, ਇਹਨਾਂ ਨੂੰ ਆਪਾਂ ਫਰਾਈ ਕਰ ਲਾਂਗੇ। ਆ ਲਓ ਜੀ, ਪੈਂਦਿਆਂ ਸਾਰੇ ਇਹ ਫੁੱਲੇ ਹੋ ਗਏ ਆ, ਜਿਵੇਂ ਪੌਪਕੌਰਨ ਬਣ ਗਏ ਹੁਣ। ਇਹਨਾਂ ਨੂੰ ਹੁਣ ਆਪਾਂ ਕੱਢ ਲਾਂਗੇ। ਤੇ ਹੁਣ ਆਪਾਂ ਪਾਵਾਂਗੇ ਵਿੱਚ ਬਦਾਮ ਤੇ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਾਂਗੇ। ਲਓ ਜੀ, ਬਦਾਮ ਆਪਣੇ ਭੁੱਜ ਗਏ ਤੇ ਇਹਨਾਂ ਨੂੰ ਆਪਾਂ ਕੱਢ ਲਾਂਗੇ। ਲਓ ਜੀ, ਹੁਣ ਆਪਾਂ ਪਾ ਦਿੰਦੇ ਵਿੱਚ ਕਾਜੂ। ਇਸੇ ਤਰ੍ਹਾਂ ਆਪਾਂ ਸਾਰੇ ਡਰਾਈ ਫਰੂਟ ਸਾਰੇ ਕਰ ਲਏ ਆ। ਤੇ ਹੁਣ ਆਪਾਂ ਕਾਜੂ ਵੀ ਭੁੱਜ ਗਏ ਤੇ ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਲਏ। ਲਓ ਜੀ, ਆਪਣੇ ਸਾਰੇ ਡਰਾਈ ਫਰੂਟ ਭੁੱਜ ਗਏ ਆ, ਇਹਨਾਂ ਨੂੰ ਹੁਣ ਆਪਾਂ ਪੀਸ ਲਾਂਗੇ ਤੇ ਫੇਰ ਆਪਾਂ ਮਿਲਦੇ ਹਾਂ।
ਤੇ ਚੁੱਲ੍ਹੇ ਤੋਂ ਆਪਾਂ ਕੜਾਹੀ ਲਾਹ ਲਈ ਆ। ਕੜਾਹੀ ਨਾ ਮੋਟੀ ਬਹੁਤ, ਤੇ ਹੁਣ ਗਰਮ ਬਹੁਤ ਹੋ ਗਈ ਆ, ਤੇ ਥੱਲੇ ਲਾ ਕੇ
ਇਹਦੇ ਵਿੱਚ ਪਾਵਾਂਗੇ ਆਪਾਂ ਆ ਜਿਹੜਾ ਨਾਰੀਅਲ ਦਾ ਬੂਰਾ, ਇਹਨੂੰ ਵੀ ਆਪਾਂ ਥੋੜਾ ਜਿਹਾ ਲਾਲ ਕਰ ਲੈਂਦੇ
ਨਾਰੀਅਲ ਦਾ ਠੀਕ, ਕਿਉਂ ਘਿਓ ਗਰਮ ਉਹਦਾ ਫਾਇਦਾ।
ਆ। ਵੇਖੋ ਕਿੰਨੀ ਗਰਮ ਆ ਕੜਾਹੀ, ਮੋਟੀ ਆ।
ਹੂੰ, ਕੜਾਹੀ ਮੋਟੀ ਆ ਕਿ ਨਵੀਂ ਲਿਆਂਦੀ ਕੜਾਹੀ।
ਹਾਂ, ਥੱਲੇ ਵੇਲੋ ਲਾਲ ਹੋ ਗਿਆ।
ਚਲੋ ਤੇ ਹੁਣ ਆਹ ਨਾਰੀਅਲ ਦਾ ਬੂਰਾ ਵੀ ਫਰਾਈ ਹੋ ਗਿਆ, ਤੇ ਇਹਨੂੰ ਵੀ ਆਪਾਂ ਕੱਢ ਲਾਂਗੇ ਸਾਈਡ ਤੇ। ਤੇ ਹੁਣ ਆਪਾਂ ਆਹ ਡਰਾਈ ਫਰੂਟ ਜਿਹੜੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰਾਂਗੇ। ਗ੍ਰਾਈਂਡ ਹੁਣ ਆਪਣੇ ਕੋਲ ਦੂਜਾ ਤਾਂ ਕੁੰਡਾ ਤੇ ਹੈ ਨਹੀਂ ਆ। ਹੁਣ ਇਹਦੇ ਵਿੱਚ ਆਪਾਂ ਥੋੜ੍ਹੇ ਛੋਲੇ ਪਾ ਲਏ ਆ, ਥੋੜ੍ਹੇ ਛੋਲੇ ਪਾ ਲਏ ਥੱਲੇ ਥੱਲੇ, ਤੇ ਆਪਾਂ ਦੂਜਾ ਡਰਾਈ ਫਰੂਟ ਬੂੰਦਾਂ ਤੇ ਮਖਾਣੇ ਪਾ ਕੇ ਇਹਦੇ ਵਿੱਚ ਆਪਾਂ ਗ੍ਰਾਈਂਡ ਕਰਾਂਗੇ।
ਜੇ ਆਪਾਂ ਛੋਲਿਆਂ ਦੇ ਵਿੱਚ
ਤੇ ਲਓ ਜੀ, ਆਪਣੇ ਜਿਹੜੇ ਡਰਾਈ ਫਰੂਟ ਹੀ ਚੰਗੀ ਤਰ੍ਹਾਂ ਗ੍ਰਾਈਂਡ ਹੋ ਗਏ ਆ ਤੇ ਆਹ ਬਾਕੀ ਰਹਿੰਦੇ ਵੀ ਕਰ ਲਾਂਗੇ। ਤੇ ਲਓ ਜੀ, ਆਪਾਂ ਕੜਾਹੀ ਚੁੱਲ੍ਹੇ ਤੇ ਰੱਖਤੀ ਆ, ਹੌਲੀ ਹੌਲੀ ਘਿਓ ਆਪਣਾ ਪਿਘਲਣ ਦਿਆ ਵਾ। ਤੇ ਨਵਾਂ ਆਪਾਂ ਖੁਰਪਾ ਤੇ ਨਵਾਂ ਨਵਾਂ ਘਿਓ।
ਨਹੀਂ, ਖੁਰਪਾ ਪੁਰਾਣਾ ਹੀ ਆ।
ਖੁਰਪਾ ਪੁਰਾਣਾ ਵਾ?
ਆਹੋ, ਖੁਰਪਾ ਆਪਣਾ ਚੰਗਾ ਸੀ, ਕੜਾਹੀ ਇਕੱਲੀ ਟੁੱਟ ਗਈ ਥੱਲਿਓਂ, ਛੇਕ ਹੋ ਗਿਆ ਸੀ, ਤੇ ਤਾਂ ਕਰਕੇ ਨਵੀਂ ਲਈ ਆਪਾਂ ਹੁਣ।
ਚਲੋ। ਹਾਂਜੀ, ਠੀਕ ਆ। ਤੇ ਇਹ ਖਸਖਸ ਇਹ ਵੀ ਆਪਾਂ ਗ੍ਰਾਈਂਡ ਕਰ ਲਾਂਗੇ। ਘਿਓ ਆਪਣਾ ਮੈਲਟ ਹੋ ਰਿਹਾ। ਤੇ ਇਧਰ ਆਪਣਾ ਜਿਹੜਾ ਆਪਾਂ ਨਾਰੀਅਲ ਬੂਰਾ ਲਿਆ ਸੀ, ਉਹ ਆਪਾਂ ਇਹ ਆਪਣੇ ਸਾਰੇ ਡਰਾਈ ਫਰੂਟ ਆਪਾਂ ਗ੍ਰਾਈਂਡ ਕਰ ਲਏ ਆ। ਤੇ ਇਹਦੇ ਛੋਲੇ ਸਾਰੇ ਆਪਾਂ ਗ੍ਰਾਈਂਡ ਕਰ ਲਏ ਆ। ਤੇ ਛੋਲਿਆਂ ਦੇ ਵਿੱਚ ਜਿਹੜਾ ਆਹ ਕਾਲਾ ਕਾਲਾ ਰੰਗ, ਇਹ ਸੌਂਫ ਜਵੈਣ ਦਾ ਵਿੱਚ ਉਹ ਵੀ ਪਾ ਕੇ ਆਪਾਂ ਗ੍ਰਾਈਂਡ ਕਰ ਲਏ।
ਘਿਓ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਖਸਖਸ, ਇਹਨੂੰ ਥੋੜਾ ਜਿਹਾ ਭੁੰਨਾਂਗੇ
ਠੀਕ। ਇਹ ਆਪਾਂ ਜਿਹੜੀ ਖਸਖਸ ਗ੍ਰਾਈਂਡ ਆਪਾਂ ਕੀਤੀ ਨਾ ਉਹਦੇ ਵਿੱਚ ਬਰੀਕ, ਉਹ ਪਾ ਲਈ ਮਾਤਾ ਦੇ ਵਿੱਚ ਇਹਦੇ,
ਤੇ ਨਾਲ ਹੀ ਪਾ ਲਾਂਗੇ ਆਪਾਂ ਮਗਜ, ਚਾਰੇ ਮਗਜ ਪਾਵਾਂਗੇ, ਇਹਨਾਂ ਨੂੰ ਥੋੜਾ ਜਿਹਾ ਭੁੰਨ ਲਾਂਗੇ।
ਨਾਲੇ ਮਗਜ ਪਾ ਦੇਣੇ।
ਹਾਂ, ਇਹ ਵੀ ਥੋੜੇ ਜਿਹੇ ਭੁੱਜ ਜਾਣਗੇ।
ਇਹ ਮਾਤਾ ਜੀ ਕੀ ਪਾਉਣ ਲੱਗੇ?
ਇਹ ਸੁੰਡ ਮੈਂ ਥੋੜੀ ਜਿਹੀ ਪਾ ਲਈਏ, ਠੰਡ ਆ ਤੇ
ਹਾਂ, ਇਹ ਸਾਰੀਆਂ ਚੀਜ਼ਾਂ ਤਾਕਤ ਵਾਲੀਆਂ, ਇਹ ਬੱਚਿਆਂ ਨੂੰ ਜੇ ਦੇਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ ਨਾ।
ਆਹੋ ਇੰਨੀ ਕੁ ਸੁੰਡ ਪਾਵਾਂਗੇ ਆਪਾਂ, ਕਿਉਂਕਿ ਬੱਚਿਆਂ ਨੇ ਖਾਣੀ ਆ, ਜ਼ਿਆਦਾ ਨਹੀਂ ਪਾਉਣੀ। ਆ ਜਿਹੜੇ ਆਪਾਂ ਡਰਾਈ ਫਰੂਟ ਮਿਕਸ ਕੀਤੇ ਆ, ਇਹ ਆਪਾਂ ਪਾ ਦਿੰਨੇ ਵਿੱਚ।
ਇੱਦਾਂ ਹੌਲੀ ਹੌਲੀ ਕਰਕੇ ਆਪਾਂ ਸਾਰਾ ਮਿਕਸ ਕਰ ਦੇਣਾ ਇਹਦੇ ਵਿੱਚ ਨਾ।
ਹਾਂ,
ਲਾਈਆ ਪੁੱਤ ਲਾਈਆ, ਹੁਣ ਹੌਲੀ ਹੌਲੀ ਜ਼ੋਰ ਲੱਗਣਾ। ਖਾਣ 'ਚ ਬਹੁਤ ਸਵਾਦ ਲੱਗਦਾ, ਪਰ ਏਦਾਂ ਬਣਾਉਣ 'ਚ ਵੀ ਵੇਲਾ ਕਿੰਨਾ ਮਜ਼ਾ ਆਉਂਦਾ ਨਾ।
ਚਲੋ ਛਿਲਕ ਨਾ ਮਾਰ।
ਤੇ ਸਾਡਾ ਸਾਰਾ ਪਰਿਵਾਰ ਲੱਗੇ ਆ, ਮੈਂ, ਮੇਰੀ ਮਾਤਾ ਤੇ ਗਾਂ ਸਾਡਾ ਹਰਨੂਰ।
ਅੱਗੇ ਆਪਾਂ ਅਲਸੀ ਦੀਆਂ ਪਿੰਨੀਆਂ ਬਣਾ ਕੇ ਪਾਈਆਂ, ਨਾਲੇ ਪਾਈਆਂ ਆਪਾਂ ਮੂੰਗੀ ਦੀਆਂ ਪਿੰਨੀਆਂ, ਤੇ ਹੁਣ ਆਪਾਂ ਬਣਾ ਰਹੇ ਹਾਂ ਛੋਲਿਆਂ ਦੀ ਪੰਜੀਰੀ।
ਹਾਂਜੀ,
ਫਿਰ ਤੁਹਾਨੂੰ ਅੱਗੇ ਵੀ ਵਿਖਾਵਾਂਗੇ ਜਿਹੜੀ ਪੰਜੀਰੀ ਬਣਾਵਾਂਗੇ ਆਪਾਂ।
ਇੱਕ ਜੇ ਉਹ ਗਰਮ ਗਜਰੇਲਾ ਰਹਿੰਦਾ
ਆਹੋ ਜੇ ਗਜਰੇਲਾ ਉਹ ਤੇ ਹੁਣ
ਹੈ ਤੇ ਫੇਰ ਬਰੇਵ ਡਟਿਆ ਉਹ। ਇਹ ਪੁੱਤ ਗਾਜਰਾਂ ਆਉਣਗੀਆਂ ਫਿਰ, ਇਹ ਗਾਜਰਾਂ ਉਹਦੇ ਨਾਲ ਦੀਆਂ ਆਈਆਂ ਨਹੀਂ।
ਆਹ ਜਿਹੜਾ ਨਾਰੀਅਲ ਦਾ ਬੂਰਾ ਆਪਾਂ ਭੁੰਨਿਆ ਪਹਿਲਾਂ, ਇਹ ਪਾ ਲੈਂਦੇ।
ਇਹ ਮੇਰਾ ਚੇਤਾ ਭੁੱਲ ਗਿਆ ਆਪਣਾ ਪਤਾ ਜੀ।
ਨਹੀਂ ਨਹੀਂ, ਚੇਤਾ ਨਹੀਂ, ਪਾਉਣਾ ਹੀ ਬਾਅਦ ਚ ਹੀ ਇਹ, ਕਿਉਂਕਿ ਅੱਗੇ ਲਾਲ ਜ਼ਿਆਦਾ ਆ।
ਅੱਛਾ ਜੀ, ਹਾਂ, ਹਜੇ ਭੁੱਜਾ ਜ਼ਿਆਦਾ ਅੱਗੇ।
ਹਾਂ, ਤੇ ਸਾਰਾ ਆਟਾ ਆਪਾਂ ਪਾਤਾ ਵਾ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲੈ ਪੁੱਤ ਛੱਡ।
ਮੈਂ ਤਾਂ ਕੜਾਹੀ ਵੱਡੀ ਕਰਕੇ ਮੈਨੂੰ ਥੋੜਾ ਥੋੜਾ ਜਿਹਾ ਕੰਮ ਲੱਗਦਾ ਨਾ।
ਆਹੋ, ਕੜਾਹੀ ਵੱਡੀ।
ਪਹਿਲਾਂ ਆਪਣੀ ਕੜਾਹੀ ਨਿੱਕੀ, ਉਹਦੇ ਚ ਬਹੁਤਾ ਬਹੁਤਾ ਜਿਹਾ ਲੱਗਦਾ ਹੈ।
ਹੁਣ ਆ ਗਈ ਵਾਰੀ ਸ਼ੱਕਰ ਦੀ।
ਠੀਕ।
ਆਪਾਂ ਇੱਕ ਕਿਲੋ ਵਿੱਚ ਸ਼ੱਕਰ ਪਾ ਰਹੇ ਹਾਂ।
ਤੇ ਆਹ ਕੰਮ ਥੋੜਾ ਜਿਹਾ ਮਿਹਨਤ ਵਾਲਾ, ਮਾਤਾ ਕੋਲ ਨਹੀਂ ਹੁੰਦਾ, ਫਿਰ ਬਾਹਾਂ ਦਰਦ ਹੁੰਦੀਆਂ। ਇਹਨੂੰ ਆਪਾਂ ਚੰਗੀ ਤਰ੍ਹਾਂ ਲਾ ਲਾਂਗੇ ਸਾਰਾ। ਤੇ ਪੰਜੀਰੀ ਆਪਣੀ ਲਗਭਗ ਬਣ ਗਈ ਆ। ਕੜਾਹੀ ਗਰਮ ਕਰਕੇ ਆਪਾਂ ਥੱਲੇ ਲਾ ਲਾਂਗੇ ਤੇ ਥੱਲੇ ਲਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਕੜਾਹੀ ਜ਼ਿਆਦਾ ਮੋਟੀ ਆ ਤੇ ਫਿਰ ਵਾਹਵਾ ਚਿਰ ਗਰਮ ਰਹਿੰਦੀ ਆ। ਆ ਥੱਲੇ ਵੇਖੋ ਰੰਗ ਇਹਦਾ ਖਾਕੀ ਜਿਹਾ ਨਿਕਲ ਆਇਆ। ਇਹਨੂੰ ਚੰਗੀ ਤਰ੍ਹਾਂ ਲਾਵਾਂਗੇ ਆਪਾਂ।
ਇਹ ਪੰਜੀਰੀ ਬਹੁਤ ਤਾਕਤਵਰ ਬਣੀ ਆ।
ਆ ਮਤਲਬ ਆਮ ਬੱਚਿਆਂ ਨੂੰ ਜ਼ਰੂਰਤ ਦੇਣਾ, ਹਾਂ
ਬੱਚਿਆਂ ਨੂੰ ਜ਼ਰੂਰਤ ਹੈ ਸਿਆਲ ਸਰਦੀਆਂ ਦੇ ਵਿੱਚ।
ਦੇਖੋ ਇੰਨੀ ਇੰਨੀ ਮਹਿੰਗੀ ਆਪਾਂ ਦਵਾਈਆਂ ਲਿਆ ਕੇ ਦਿੰਦੇ ਆ, ਚਵਨਪ੍ਰਾਸ਼ ਲਿਆ ਕੇ ਦਿੰਦੇ ਆ, ਤਕਰੀਬਨ ਆਪਾਂ ਇਹ ਬਣਾ ਕੇ ਦਈਏ ਨਾ ਤੇ ਬੱਚਿਆਂ ਦੀ ਸਿਹਤ ਵਾਸਤੇ ਬਹੁਤ ਜ਼ਰੂਰੀ ਆ।
ਹਾਂ, ਤੇ ਇਹ ਪੰਜੀਰੀ ਤਾਕਤ ਵਾਲੀ, ਖਾਣ 'ਚ ਤਾਕਤ ਵਾਲੀ ਹੁੰਦੀ ਤੇ ਤਾਕਤ ਲੈਂਦੀ ਆ ਪਹਿਲਾਂ ਬਣਨ ਲੱਗਿਆ। ਸਾਰਾ ਕੁਝ ਪੀਸਣਾ, ਮਿਕਸ ਕਰਨਾ, ਇਹ ਜ਼ੋਰ ਨਾਲ ਹੀ ਹੁੰਦਾ ਵਾ ਸਾਰਾ ਕੁਝ। ਹਾਂਜੀ, ਪੰਜੀਰੀ ਆਪਣੀ ਬਣ ਗਈ ਤੇ ਇਹਦੀਆਂ ਆਪਾਂ ਵੱਟਾਂਗੇ ਲੱਡੂ, ਪਿੰਨੀਆਂ।
ਪਿੰਨੀਆਂ ਨਹੀਂ ਮਾਤਾ, ਅੱਜ ਪੀ- ਆਪਾਂ ਪੀਸ ਬਣਾਵਾਂਗੇ ਨਵੇਂ ਡਿਜ਼ਾਈਨ ਦੇ, ਨਾਲੇ ਜਿਹੜੇ ਬੱਚੇ ਖਾਂਦੇ ਨਹੀਂ ਨਾ, ਉਹ ਪੀਸ ਵੇਖ ਕੇ ਬੜੇ ਖੁਸ਼ ਹੋ ਕੇ ਖਾਂਦੇ ਆ।
ਹਾਂ, ਚਲੋ। ਹਾਂ ਹਾਂ, ਅੱਛਾ।
ਛੋਲਿਆਂ ਦੀ ਪੰਜੀਰੀ ਆਪਣੀ ਤਿਆਰ ਆ, ਹੁਣ ਇਹਦੇ ਆਪਾਂ ਪੀਸ ਬਣਾਉਂਦੇ ਆ। ਤੇ ਸਭ ਤੋਂ ਪਹਿਲਾਂ ਬਣਾਵਾਂਗੇ ਆਪਾਂ ਚੌਰਸ ਸ਼ੇਪ। ਚੌਰਸ ਪੀਸ ਖਾਣ 'ਚ ਵੀ ਇੰਨੇ ਵਧੀਆ ਲੱਗਦੇ ਆ। ਕਿਸੇ ਵੇਲੇ ਬੱਚੇ ਆਪਣੇ ਪੰਜੀਰੀ ਨਹੀਂ, ਪੰਜੀਰੀ ਦੇ ਨਾਂ ਸੁਣ ਕੇ ਹੀ ਨਹੀਂ ਖਾਂਦੇ। ਇੱਦਾਂ ਆਪਾਂ ਵੱਖਰੀ ਵੱਖਰੀ ਸ਼ੇਪ ਬਣਾ ਲਾਂਗੇ, ਵੇਖਣ ਵਿੱਚ ਵੀ ਬਹੁਤ ਵਧੀਆ ਲੱਗਣਗੇ ਤੇ ਖਾਣ ਵਿੱਚ ਤੇ ਆਪਣੇ ਸਰੀਰ ਵਾਸਤੇ ਤੁਹਾਨੂੰ ਪਤਾ ਵੀ ਆਪਾਂ ਹਰੇਕ ਵਿੱਚ ਮਸਾਲੇ ਪਾਏ ਆ। ਮਸਾਲੇ ਤੋਂ ਭਾਵੇਂ ਤਾਂ ਬਦਾਮ ਹੋ ਗਿਆ, ਕਾਜੂ ਹੋ ਗਏ। ਤੇ ਆਪਾਂ ਇਹਦੀ ਚੌਰਸ ਕਰ ਲਈ ਆ ਤੇ ਥੋੜ੍ਹਾ ਜਿਹਾ ਹੋਰ ਵਧੀਆ ਲੱਗਣ ਉੱਤੇ ਲਾ ਲਾਂਗੇ ਆਪਾਂ ਇਹਦੇ ਨਾਲ ਦੇ ਇਹ ਮਗਜ। ਬਾਜ਼ਾਰ ਵਰਗਾ ਇਹਦਾ ਹੋਊਗਾ ਡਿਜ਼ਾਈਨ ਜਿਹਾ ਦਾ ਮਤਲਬ। ਆ ਵੇਖੋ ਚੌਰਸ ਸ਼ੇਪ ਬਣ ਗਈ, ਰੱਖ ਲਿਓ। ਤੇ ਹੁਣ ਆਪਾਂ ਬਣਾਵਾਂਗੇ ਇਹਦੀ ਹਾਰਡ ਸ਼ੇਪ। ਗੋਲ ਵੀ ਹੈਗੀ ਆ ਦੋ ਮਿੰਟ। ਇਹ ਜੁਗਾੜ ਅਸੀਂ ਘਰੇ ਤਿਆਰ ਕੀਤਾ ਤੇ ਵਧੀਆ ਬਣ ਗਿਆ। ਤੇ ਪੱਤਰੀ ਜੀ ਪੱਤਰੀ ਜੀ ਮੋੜ ਕੇ ਸ਼ੇਪ ਬਣ ਗਈ। ਕੋਈ ਏਡੀ ਵੱਡਾ ਇਹਦਾ ਹੈ ਨਹੀਂ ਵੀ ਕਾਰੀਗਰੀ ਆ, ਸ਼ੇਪ ਹੀ ਬਣਾਈ ਅੱਧੀ ਕੁ ਦੀ ਪੱਤਰੀ ਜੀ ਇਹਦੀ। ਥੋੜਾ ਜਿਹਾ ਨਾ ਗਰਮ ਜ਼ਿਆਦਾ ਤਾਂ ਇਹ ਢਿਲਕਦਾ ਜਿਹਾ ਵਾ। ਤੇ ਇਹ ਬਣ ਗਿਆ ਆਪਣਾ ਹਾਰਡ ਸ਼ੇਪ। ਤੇ ਹੁਣ ਆਪਣੇ ਕੋਲ ਇੱਕ ਹੋਰ ਹੈਗਾ ਸੱਚਾ, ਇਹ ਹੈਗੀ ਗੋਲ ਸ਼ੇਪ, ਮਤਲਬ ਛੋਟੀ ਬਰਫੀ ਹੁੰਦੀ ਆ, ਇਹ ਵੀ ਆਪਾਂ ਤਿਆਰ ਕਰਾਂਗੇ ਇਹਦੇ ਨਾਲ ਹੀ। ਤੇ ਇਹ ਆਪਣੀ ਬਣ ਗਈ ਗੋਲ ਸ਼ੇਪ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਕਿਹੜੀ ਸ਼ੇਪ ਵਧੀਆ ਲੱਗਦੀ, ਕਿੱਦਾਂ ਦੀ ਤੇ ਕਿਹੜੀ ਵਧੀਆ ਬਣੀ ਆ। ਸਾਨੂੰ ਤੇ ਆਹ ਵਧੀਆ ਲੱਗਦੇ ਆ ਚੌਰਸ ਤਾਂ ਬਾਜ਼ਾਰ ਵਰਗੀ, ਉਹਦਾ ਹਾਰਡ ਆਪਣਾ ਵਧੀਆ ਲੱਗਦਾ, ਗੋਲ ਆਪਣਾ। ਹੁਣ ਆਪਾਂ ਬਣਾਵਾਂਗੇ ਜ਼ਿਆਦੀਆਂ ਗੋਲ।
ਤੇ ਲਓ ਜੀ, ਆਪਣੀ ਜਿਹੜੀ ਛੋਲਿਆਂ ਦੀ ਪੰਜੀਰੀ ਬਣ ਕੇ ਤਿਆਰ ਆ। ਇਸ ਤਰ੍ਹਾਂ ਆਪਾਂ ਪੀਸ ਬਣਾ ਲਏ ਆ, ਕੁਝ ਹਾਰਟ ਸ਼ੇਪ ਦੇ, ਕੁਝ ਬਰਫੀ ਬਣੀ ਆ ਤੇ ਕੁਝ ਆ ਜਿਹੜੀ ਆ ਪਿੰਨੀ ਸ਼ੇਪ ਬਣੀ ਆ।
ਹਾਂਜੀ। ਹਾਂਜੀ। ਹਾਂ, ਸਾਰੀਆਂ ਸ਼ੇਪਾਂ ਬਣਾਈਆਂ ਆਪਾਂ।
ਸਾਰੀਆਂ ਸ਼ੇਪਾਂ ਆਪਾਂ ਬਣਾਈਆਂ ਵਾ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ, ਕਮੈਂਟ ਕਰਿਓ ਤੇ ਤੁਸੀਂ ਵੀ ਪੰਜੀਰੀ ਬਣਾ ਕੇ ਖਾਇਓ। ਇਹ ਬਹੁਤ ਤਾਕਤਵਰ ਆ, ਕਈ ਰੋਗਾਂ ਦਾ ਰੋਗ ਠੀਕ ਹੁੰਦੇ ਇਹਦੇ ਨਾਲ ਤੇ ਬਿਮਾਰੀਆਂ ਦੂਰ ਭੱਜਦੀਆਂ ਪੰਜੀਰੀ ਨੂੰ ਵੇਖ ਕੇ ਹੀ, ਤੇ ਖਾ ਕੇ ਤੇ ਬਹੁਤ ਮਜ਼ਾ ਆਉਂਦਾ ਵਾ। ਤੇ ਇਹ ਤੁਸੀਂ ਵੀ ਬਣਾ ਕੇ ਖਾ ਕੇ ਵੇਖਿਓ ਇੱਕ ਵਾਰੀ ਤੇ ਸਾਨੂੰ ਕਮੈਂਟ ਕਰਿਓ ਵੀ ਕਿੱਦਾਂ ਦੀ ਬਣੀ ਆ। ਤੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।
ਰੱਬ।